ਲੈ ਕੇ ਆਉਣਗੇ। ਉਸ ਤੋਂ ਬਾਅਦ ਜਿਹੜੀ ਲਾਸਟ ਪ੍ਰਾਈਜ਼ ਸੈਰੇਮਨੀ ਆ, ਉਹ ਆਪਾਂ ਕਰਾਂਗੇ, ਸਾਡੇ ਬਾਈ ਭੁੱਲਰ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਸਿਰਫ ਦੇਖਣ ਆਏ ਸੀ। ਸਾਡਾ ਇਹਨਾਂ ਵੀਰਾਂ ਨੇ ਮਾਣ ਕੀਤਾ ਹੈ, ਪਿੰਡ ਮਾਂਹਵੱਦਰ ਵਾਲੇ ਵੀਰਾਂ ਨੇ ਤੇ ਜਿਹੜੇ ਪਾਕਾਂ ਦੇ ਨੌਜਵਾਨ ਆ, ਇਹਨਾਂ ਦਾ ਦਿਲੋਂ ਧੰਨਵਾਦ ਹੈ। ਬੜਾ ਸੋਹਣਾ ਉਪਰਾਲਾ ਹੈ ਇਹਨਾਂ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਗਰਾਊਂਡ ਬਣਾ ਕੇ ਪਿੰਡ ਦੇ ਵਿੱਚ ਇੰਨੀ ਰੌਣਕ ਲਾਈ ਹੋਈ ਹੈ। ਮੇਰੇ ਕੋਲ ਯੋਗ ਲਫ਼ਜ਼ ਹੈ ਨਹੀਂਗੇ ਇਹਨਾਂ ਵਾਸਤੇ। ਮੈਂ ਪਿੰਡ ਦੇ ਵਿੱਚ ਜਿੰਨੇ ਜੋਗਾ ਇਹਨਾਂ ਕ੍ਰਿਕਟ ਖਿਡਾਰੀਆਂ ਦੇ ਸਦਾ ਨਾਲ ਰਿਹਾ, ਹੁਣ ਵੀ ਨਾਲ ਆ, ਅੱਗੇ ਤੋਂ ਕੋਈ ਵੀ ਉੱਦਮ ਕਰਨਗੇ। ਤੇ ਜਿਹੜਾ ਇਹਨਾਂ ਨੇ ਆਹ ਉੱਦਮ ਕਰਕੇ ਇੱਕ ਬਿਲਕੁਲ ਬਿਨਾਂ ਕਿਸੇ ਪੱਖਪਾਤ ਤੋਂ ਇਹ ਲੀਗ ਕਰਵਾਈ ਆ, ਇਹ ਸਾਰੇ ਵਧਾਈ ਦੇ ਪਾਤਰ ਆ। ਸੋ ਮੈਂ ਤਾਂ ਸਿਰਫ ਬਾਈ ਇੱਕ ਮੈਚ ਵੇਖਣ ਆਇਆ ਸੀ ਅੱਜ ਫਾਈਨਲ, ਚਾਅ ਸੀ ਵੀ ਪਿੰਡ ਦੇ ਮੁੰਡਿਆਂ ਨੇ ਫਾਈਨਲ 'ਚ ਪ੍ਰਵੇਸ਼ ਕੀਤਾ ਹੈ ਤੇ ਬੜਾ ਵਧੀਆ ਲੱਗਿਆ ਵੇਖ ਕੇ, ਬੜਾ ਸੋਹਣਾ ਲੱਗਿਆ। ਸੋ ਇੰਨਾ ਹੀ ਕਹਿੰਦਾ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।